ਸਾਡੇ ਦੋਵੇਂ ਬੱਚੇ ਗਏ, ਹਰਜੀਤ ਤੇ ਹਰਜੋਤ, ਮਤਲਬ 12 ਅਕਤੂਬਰ ਨੂੰ ਘਰੋਂ ਗਏ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਵੇਰੇ ਸਵੇਰੇ ਕਿ ਸਾਡੇ ਬੱਚੇ ਡਿਪੋਰਟ ਹੋ ਕੇ ਆ ਗਏ ਆ।
ਕਿਵੇਂ ਭੇਜੇ, ਕਿਹੜੀ ਕਿਹੜੀ ਮੁਸੀਬਤਾਂ ਵਿੱਚ ਝੱਲਦੇ ਗਏ ਭੈਣ ਜੀ?
ਮੁਸੀਬਤਾਂ ਤੇ ਬਹੁਤ ਝੱਲੀਆਂ ਜੇ, ਕਈ ਵਾਰ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਤੇ ਅਸੀਂ ਮਗਰ ਪੈਸੇ ਪਾਉਂਦੇ ਰਹੇ ਹਾਂ, ਗੱਲ ਵੀ ਨਹੀਂ ਹੁੰਦੀ ਹੈਗੀ ਵੀ। ਤੇ ਅਸੀਂ ਰੀਚਾਰਜ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਰਹੇ ਹਾਂ। ਬੱਚੇ ਭੁੱਖੇ ਰਹੇ ਜੰਗਲ 'ਚ, ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ, ਕਦੀ ਨਹੀਂ ਮਿਲਣਾ ਹੈਗਾ ਵੀ। ਤੇ ਮੈਂ 45-45 ਲੱਖ ਰੁਪਈਆ ਲੱਗਾ, 90 ਲੱਖ ਰੁਪਈਆ ਲੱਗਾ ਸਾਡਾ ਦੋਵਾਂ ਘਰਾਂ ਦਾ।
ਕਿੰਨੇ ਪੈਸੇ ਲੱਗ ਗਏ ਭੈਣ ਜੀ? ਤੇ ਕਿਵੇਂ ਕੀਤਾ ਅਰੇਂਜਮੈਂਟ ਪੈਸੇ ਨੂੰ?
ਅਰੇਂਜਮੈਂਟ ਇੱਕ ਕਿੱਲਾ ਪੈਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ, 7 ਲੱਖ ਰੁਪਈਆ ਉੱਦਾਂ ਚੁੱਕਿਆ, ਇੱਕ ਗੱਡੀ ਵੇਚੀ।
ਹੁਣ ਕਿੱਦਾਂ ਲੱਗਾ ਜਦੋਂ ਬੱਚੇ ਵਾਪਸ ਆ ਰਹੇ, ਕੀ ਮਨ ਤੇ ਕੀ ਬੀਤ ਰਹੀ ਆ?
ਮਨ ਤੇ ਤੁਹਾਨੂੰ ਪਤਾ ਸਵੇਰ ਦੀ ਰੋਟੀ ਨਹੀਂ ਖਾਧੀ, ਕੁਛ ਨਹੀਂ ਆ ਘਰ ਕੁਛ ਵੀ। ਇਹ ਆ ਵੀ ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ। ਗੁੜੀਆ ਮੇਰੀ ਪੜ੍ਹਦੀ ਆ, ਮੈਨੂੰ ਤੇ ਇਹ ਵੀ ਹੈ ਕਿ ਮੇਰੀ ਗੁੜੀਆ ਦੀ ਪੜ੍ਹਾਈ ਵੀ ਰੁਕ ਜਾਣੀ।
ਪੈਲੀ ਵੀ ਅੱਗੇ ਇਨਕਮ ਹੋ ਗਈ।
ਪੈਲੀ ਵਿਕ ਗਈ, ਸਭ ਕੁਛ ਹੋ ਗਿਆ, ਉਹਦੀ ਵੀ ਪੜ੍ਹਾਈ ਨਹੀਂ ਮੁਕੰਮਲ ਹੋਣੀ।
ਕੀ ਚਾਹੁੰਦੇ ਹੋ ਸਰਕਾਰਾਂ ਕੋਲ, ਕੀ ਅਪੀਲ ਕਰਦੇ ਹੋ?
ਸਰਕਾਰਾਂ ਨੂੰ ਇਹੀ ਅਪੀਲ ਕਰਦੇ ਹਾਂ, ਬੱਚਿਆਂ ਨੂੰ ਨੌਕਰੀ ਕੋਈ ਰੁਜ਼ਗਾਰ ਦਿੱਤਾ ਜਾਵੇ ਤੇ ਸਾਡੇ ਇਹ ਆ ਵੀ ਏਜੰਟ ਕੋਲੋਂ ਪੈਸੇ ਪੂਏ ਥੋੜ੍ਹੇ ਬਹੁਤੇ ਸਾਡੇ ਜਿਹੜੇ।
ਏਜੰਟ ਕਿੱਥੋਂ ਦਾ ਸੀ ਭੈਣ ਜੀ ਜਿਹਨੇ ਭੇਜੇ ਬੱਚੇ?
ਏਜੰਟ ਹੈਗਾ ਜੀ ਇੱਥੋਂ ਹਰਿਆਣੇ ਦਾ।
ਕੀ ਨਾਂ ਉਹਦਾ?
ਉਹਦਾ ਨਾਂ ਹੈਗਾ ਜੀ ਦਿਲਰਾਜ।
ਉਹ ਕੀ ਕਹਿੰਦਾ ਸੀ ਤੁਹਾਨੂੰ?
ਉਹ ਸਾਨੂੰ ਕਹਿੰਦਾ ਸੀ ਕਿ ਬੱਚੇ ਤੁਹਾਡੇ ਪਹੁੰਚਣਗੇ, ਮੇਰੀ ਪੂਰੀ ਜ਼ਿੰਮੇਵਾਰੀ ਆ।
ਤੇ ਹੁਣ ਗੱਲ ਤੁਹਾਡੀ ਹੋਈ?
ਹੁਣ ਤੇ ਨਹੀਂ, ਸਾਡੀ ਗੱਲ ਨਹੀਂ ਹੋਈ ਸਵੇਰ ਦੀ, ਨਹੀਂ ਗੱਲ ਨਹੀਂ ਸਾਡੀ ਹੋਈ।
ਨਹੀਂ, ਜਦੋਂ ਪਹੁੰਚ ਗਏ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੋ ਤੁਸੀਂ ਕਿਹਾ 28 ਜਨਵਰੀ ਨੂੰ ਪਹੁੰਚ ਗਏ ਆ, ਫਿਰ ਉਹ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋਲ ਕੰਮ ਉੱਥੇ ਕੀਤਾ?
ਹਾਂਜੀ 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 ਹਾਂਜੀ, 28 ਜਨਵਰੀ ਤੋਂ। ਹਾਂਜੀ। ਨਾ ਨਾ, ਬੱਚਿਆਂ ਨਾਲ ਨਹੀਂ ਹੋਈ ਹੈਗੀ, ਏਜੰਟ ਨਾਲ ਹੋਈ।
ਕੋਈ ਗੱਲ ਨਹੀਂ ਹੋਈ ਏਜੰਟ ਨਾਲ ਹੋਈ।
ਬੱਚਿਆਂ ਦਾ ਸਾਡਾ ਕਾਲ ਹੀ ਨਹੀਂ ਆਇਆ। ਉਦੋਂ ਦੀ ਕਾਲ ਉਡੀਕਣ ਡਈ, ਰਾਤ 1:30 ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ, ਉਦੋਂ ਬਾਅਦ ਨਹੀਂ ਕਾਲ ਆਈ ਸਾਡੀ।
ਕੀ ਗੱਲਬਾਤ ਹੋਈ 1:30 ਵਜੇ ਜਿਹੜੀ ਬੱਚਿਆਂ?
ਬਸ ਉਹ ਇਹਨਾਂ ਨੇ ਕਿਹਾ ਮੰਮਾ ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾਡੀ 5-6 ਦਿਨ ਮਤਲਬ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ। ਤੇ ਪਰ ਉਸ ਤੋਂ ਬਾਅਦ ਅਸੀਂ ਬੜੇ ਦਿਨ ਉਡੀਕਦੇ ਰਹੇ, ਰਾਤ ਨੂੰ ਨੀਂਦ ਨਹੀਂ ਆਉਂਦੀ, ਫੋਨ ਉਡੀਕਦੀ ਰਹੀ ਕਿ ਫੋਨ ਵੀ ਆ ਜਾਂਦਾ, ਹੁਣ ਵੀ ਆ ਜਾਂਦਾ, ਨਹੀਂ ਫੋਨ ਨਹੀਂ ਆਇਆ ਹੈਗਾ ਵੀ।
ਹੂੰ।
ਹੁਣ ਸਵੇਰੇ ਪਤਾ ਲੱਗਾ ਵਾ ਵੱਡੇ ਭਾਜੀ ਕੋਲੋਂ, ਉਹਨਾਂ ਦੇ ਤਾਇਆ ਜੀ ਕੋਲ, ਕਿ ਬੱਚੇ ਵਾਪਸ ਆਉਂਦੇ ਆ।
ਮੈਂ ਗੁਰਪ੍ਰੀਤ ਕੌਰ, ਪਿੰਡ ਖਾਨੋਵਾਲ।
ਕੀ ਨਾਂ?
ਬੇਟਾ ਮੇਰਾ ਹਰਜੀਤ ਸਿੰਘ ਅਤੇ ਅਸੀਂ ਦੋਵੇਂ ਦਰਾਣੀ ਜੇਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ। ਸਾਨੂੰ ਕੋਈ ਏਜੰਟ ਮਿਲਿਆ, ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ 'ਚ ਪਹੁੰਚਾ ਦਾਂਗਾ ਇੱਕ ਨੰਬਰ 'ਚ। ਚਲੋ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ। ਸਾਨੂੰ ਨਹੀਂ ਪਤਾ ਕਿ ਇੰਨਾ ਬੱਚਿਆਂ ਨੇ ਖੱਜਲ ਹੋਣਾ। 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਅਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ। ਲਾਸਟ ਕਾਲ ਸਾਨੂੰ 28 ਜਨਵਰੀ ਨੂੰ ਆਈ ਹੈ। ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਡਿਪੋਰਟ ਹੋਣ ਦਾ ਪਤਾ ਲੱਗਾ ਆ।
ਕਿੰਨੇ ਪੈਸੇ ਭੈਣ ਜੀ ਲੱਗੇ ਸੀ ਤੇ ਕਿੱਦਾਂ ਕਿੱਦਾਂ ਬੱਚੇ ਗਏ ਸੀ?
45 ਲੱਖ, 45-45 ਲੱਖ ਰੁਪਈਆ ਦੋਨਾਂ ਦਾ ਲੱਗ ਗਿਆ। 90 ਲੱਖ ਰੁਪਈਆ ਤਕਰੀਬਨ ਸਾਡੇ ਦੋਨਾਂ ਘਰਾਂ 'ਚੋਂ ਚਲ ਗਿਆ। ਅਸੀਂ ਸਕੀਆਂ ਦਰਾਣੀ ਜੇਠਾਣੀ ਆ, ਦੋਨੋਂ ਬੱਚੇ ਇੱਕੋ ਘਰ 'ਚੋਂ ਹੀ ਗਏ ਨੇ।
ਕਿੱਦਾਂ ਪੈਸੇ ਦਿੱਤੇ ਭੈਣ ਜੀ?
ਪੈਸੇ ਅਸੀਂ 20-20 ਲੱਖ ਰੁਪਈਆ ਕਰਕੇ ਦਿੱਤਾ ਸੀ ਉਹਨਾਂ ਨੂੰ।
ਨਹੀਂ, ਕਿੱਦਾਂ ਪੈਲੀ ਵੇਚ ਕੇ ਦਿੱਤੇ, ਕਿੱਦਾਂ?
ਪੈਲੀ ਵੇਚ ਕੇ, ਮੇਰੀ ਤੇ ਦੋ ਦੇ 2 ਕਿੱਲੇ ਪੈਲੀ ਵੇਚ ਗਈ ਹੈ ਅਤੇ ਇਹਨਾਂ ਦੀ, ਮੇਰੀ ਦਰਾਣੀ ਦੀ ਪੈਲੀ ਇੱਕ ਕਿੱਲਾ ਇਹਨਾਂ ਨੇ ਵੇਚ ਦਿੱਤੀ, ਇੱਕ ਕਿੱਲਾ ਇਹਨਾਂ ਨੇ ਗਹਿਣੇ ਪਾਇਆ, ਗੱਡੀ ਵੇਚੀ ਅਤੇ 6-7 ਲੱਖ ਰੁਪਈਆ ਇਹਨਾਂ ਨੇ ਵਿਆਜੀ ਚੁੱਕਿਆ।
6 ਮਰਲੇ ਦਾ ਇਹਨਾਂ ਨੇ ਪਲਾਟ ਵੇਚਿਆ।
ਕਿਵੇਂ ਪਤਾ ਲੱਗਾ ਜੀ ਬੱਚੇ ਵਾਪਸ ਆ ਰਹੇ, ਕਿ ਘਟਨਾ?
ਸਾਨੂੰ ਤਾਂ ਅੱਜ ਸਵੇਰੇ ਸਕੂਲ ਲਿਸਟ ਆਈ ਗੌਰਮੈਂਟ ਸਕੂਲ ਤੋਂ, ਸਾਡੇ ਵੱਡੇ ਜੇਠ ਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਹੈ ਤਾਂ ਉਹਨਾਂ ਨੇ ਫੋਨ ਕਰਕੇ ਦੱਸਿਆ, ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ। ਬਸ ਉਦੋਂ ਹੀ ਸਾਨੂੰ ਪਤਾ ਲੱਗਾ ਆ। ਘਰ 'ਚ ਤੇ ਸੋਗ ਦਾ ਮਾਹੌਲ ਹੈ, ਨਾ ਕਿਸੇ ਨੇ ਰੋਟੀ ਖਾਧੀ ਹੈ ਨਾ ਪੱਕੀ ਹੈ, ਸਵੇਰ ਦੀ ਆਓ ਜਾਈਏ ਬਸ। ਸਾਰੇ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਡੇ ਨੇ ਕਿ ਕੀ ਗੱਲ ਹੋ ਗਈ, ਬੱਚੇ ਕਿਉਂ ਵਾਪਸ ਆ ਗਏ ਨੇ।
ਹੁਣ ਬੱਚਿਆਂ ਨਾਲ ਕੋਈ ਸੰਪਰਕ ਹੋ ਰਿਹਾ, ਕੋਈ ਗੱਲਬਾਤ?
ਬਿਲਕੁਲ ਨਹੀਂ, ਕੋਈ ਸੰਪਰਕ ਨਹੀਂ ਹੋਇਆ। 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ। ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਕਿ ਬੱਚੇ ਬਸ ਅੰਮ੍ਰਿਤਸਰ ਉਤਰਨ ਵਾਲੇ ਨੇ।